ਕਰੀ ਨਹੀਂ ਚੱਲਣੀ ਆਪ ਤੇ ਉਧਰ ਨੂੰ ਭੈਣ ਚੁੱਦਾ ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਭੈਣ ਦੀ ਖੁੱਦੀ ਜਾਵੇ ਉਹ ਆ ਜਿਹੜਾ ਗੱਡੀ ਆ ਗਈ ਭੈਣ ਦਾ ਬਾਈ ਤੈਨੂੰ ਆ ਪਹਿਲਾਂ ਭੈਣ ਜਾਉਣਾ ਤੇ ਆ ਇੱਧਰ ਕੋਲ ਇੱਧਰ ਕੋਲ ਤੇ ਤੇ ਆ ਤੜ ਗਿਆਂ ਬਾਈ ਗੱਡੀਆਂ ਓਏ ਬੋਲੀ ਬੋਲੀ ਗੱਡੇ ਕੱਢ ਗਏ ਦੋ ਆ ਬਾਈ ਦੋ ਆ ਹੋ ਜਾਂ ਤਿੰਨ ਹੋ ਜਾਂਦੀਆਂ ਪੰਜ ਗੱਡੀਆਂ ਥੱਲੇ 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 ਨਾ ਸਰ ਜੀ ਪੈਣ ਜੀ ਰਹਾ ਹੈ ਬੇਸ਼ੱਕ ਮੈਂਦਰਾ ਮੂੰਹ ਕਮਾ ਦੇ ਮੇਰੇ ਨਹੀਂ ਯਾਰ ਮੂੰਹ ਕਮਾ ਦੇ ਭੈਣ ਚੋਦਾ ਹਾਂ ਇਹਨੂੰ ਗਵਾਇਦ ਮਿਲ ਰਿਹਾ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਾਰ ਬਾਰ ਤੁਹਾਡੀਆਂ ਜਮੀਰਾਂ ਨੂੰ ਲਾਂਤੀਓ ਕਦੋਂ ਜਾਗੋਗੇ ਕਦੋਂ ਉੱਠੋਗੇ ਕਰ ਖਿਚਲਾ ਯਾਰ ਭੈਣ ਦਾ ਅੱਲਾ ਓੜਿਆ ਭੈਣ ਦੀ ਫੁੱਦੀ ਆ ਵਾ ਅਕਦਰ ਕਦਰ ਬਾੜ ਦੀ ਆ ਭਾਈ ਤਾਂ ਇਸ ਗੱਡੀ ਮੂਰੇ ਬੱਚੇ ਮਾਰਦੇ ਸੀ ਨਾ ਯਾਰ ਕਦੋਂ ਤੁਸੀਂ ਉੱਠੋਗੇ ਭੈਣ ਜਦੋਂ ਮਾਫ ਕਰਨਾ ਗਾਲ ਨਿਕਲਦੀ ਆ ਉਹ ਭੈਣ ਚੁੱਤ ਮੈਂ ਆਪ ਤਾਂ ਲੋਕਾਂ ਨੂੰ ਤੁਸੀਂ ਜ਼ਹਿਰਾਂ ਪੀ ਕੇ ਮਾਰਨਾ ਠੀਕ ਆ ਨਹੀਂ ਉੱਠੇ ਤੁਹਾਡੀ ਲਾਹਨਤ ਦਾ ਲੱਖ ਦੀ ਲਾਹਨਤ ਤਾਂ ਬੈਠੇ ਮਰ ਜਾਓ ਘਰਾਂ ਚ ਮਰ ਜਾਓ ਕੋਈ ਗੱਲ ਨਹੀਂ ਜਵਾਕ ਨਾ ਥੱਲੇ ਦੇ ਦੀ ਆਹ ਦੇਖੋ ਭੈਣ ਜੀ ਜਵਾਕ ਨਾ ਥੱਲੇ ਆ ਜੇ ਹੋਲੀ ਰੱਖ ਹਾਂ ਗੱਡੀ ਵਿੱਚ ਮਾਰਨ ਦੀ ਗੱਡੀ ਆ ਵਈ ਉਹਨੇ ਤੇ ਝਾਂ ਮੋੜ ਮੋੜ ਸ਼ੋ ਕਿਨਾਰ ਰੁੜ ਗਈਆਂ ਹਾਂ ਬਈ ਪਿੰਡ ਚ ਪਿੰਡ ਚ ਵਾਰ ਪਿੰਡ ਚ ਜਿਸਵਾ multimassbieren does <laughs> not dwarf worship the pecaks <laughs> that will relax mean theosovoaceOS Empire 4 Heavenly 4 Heavenly 46 43 18 silos <laughs> 民6 8 8 8 9 ਫੇਰ ਘੁੰਮ ਗਿਆ ਓਏ ਹਾਂ ਆ ਫੇਰ ਘੁੰਮ ਗਿਆ ਸੋ ਜੇ ਤੁਸੀਂ ਅੱਜ ਨਾਲ ਉੱਥੇ ਠੀਕ ਆ ਸਾਨੂੰ ਤਾਂ ਕੋਈ ਗੱਲ ਨਹੀਂ ਹੈ ਨਹੀਂ ਪਹੁੰਚਣ ਦੇਣਗੇ ਵੱਧ ਤੋਂ ਫੜ ਲੈਣਗੇ ਪਰਚਾ ਦੇ ਦੇਣਗੇ ਅੰਦਰ ਦੇ ਦੇਣਗੇ ਪਰ ਜੇ ਤੁਸੀਂ ਨਾ ਪਹੁੰਚੇ ਉਹ ਆ ਲੁਧਿਆਣੇ ਵਾਲੋ ਨੇੜੇ ਨੇੜੇ ਉਹ ਮਰਗੀਆਂ ਜਮੀਰਾਂ ਵਾਲੋ ਲਾਂਤ ਕੋ ਤੁਸੀਂ ਉੱਠ ਕੇ ਇੱਥੋਂ ਆ ਜਾਓ ਏ ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ ਫਿਰ ਭੁੱਲ ਜਾ ਵੀ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ ਕਿੰਨੇ ਪਿੰਡ ਨੇ ਲਧਾਨੇ ਦੇ ਵਾਲੇ ਵਾਲੇ ਉੱਠ ਕੇ ਤੁਸੀਂ ਬੱਚਾ ਬੱਚੀ ਉਹਦੇ ਝੋਗ ਦੇ ਉੱਤੋਂ ਨਹੀਂ ਲਿਆਉ ਬੰਦੇ ਯਾਰ ਓਨੇ ਬੰਦੇ ਤੁਸੀਂ ਪਹੁੰਚ ਗਏ ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ ਜਬਾਕ ਥੋੜੀ ਮਜਾਲ ਨਹੀਂ ਕਿਸੇ ਰੀ ਤੇ ਕਿੰਨੇ ਕਨੂੰ ਰੋਕ ਲੈਣਗੇ ਕਿੰਨੇ ਕਨੂੰ ਨਾਕੇ ਲਾਖ ਦੇਣਗੇ ਕੀ ਕਰ ਦੇਣਗੇ ਗੋਲੀਆਂ ਮਾਰ ਦੇਣਗੇ ਇੱਕ ਪਾਸੇ ਨਾ ਲਾਨਟੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡੈਂਗਾ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ ਉਹਨੂੰ ਬਸ ਪ੍ਰੋਟੈਕਟ ਕਰ ਰਹੀ ਆ ਸਾਨੂੰ ਸਾਨੂੰ ਭੜਾਈ ਫਿਰਦੇ ਖੜੀ ਜਾਂਦੇ ਆ ਡਾਂਗਾ ਮਾਰ ਜਾਂਦੇ ਆ ਔਰ ਨਾਲ ਦਾ ਵੀ ਡਾਂਗਾ ਮਾਰੀਆਂ ਉੱਥੇ ਹੁਣ ਕਿੰਨਿਆਂ ਨੂੰ ਕਿੰਨਿਆਂ ਨੂੰ ਇਹ ਫੜ ਲੈਣਗੇ ਪਰ ਨਹੀਂ ਉੱਠਣਾ ਤੁਸੀਂ ਨਹੀਂ ਉੱਠਣਾ ਤੁਹਾਡੇ ਲਈ ਲੜਨ ਵਾਲੇ ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ ਲੱਖਾਂ ਬੰਦਾ ਠੀਕ ਆ ਜਿਹੜੇ ਬੰਦੇ ਨੇ ਫੜੇ ਆ ਜਿਹੜੇ ਬੰਦੇ ਦਾ ਨੇ ਰੀਟੇਨ ਕਰ ਲਏ ਰਾਤ ਰੋਕ ਲੋ ਅਲਗਾ ਲੱਡਾ ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ ਤੁਸੀਂ ਐਨੇ ਤਾਂ ਆਲੇ-ਦਾਲੇ ਪਿੰਡ ਹੀ ਨੇ ਲੁਧਿਆਣੇ ਦੇ ਕੱਲਾ ਲੁਧਿਆਣਾ ਇਹਨੂੰ ਠੱਲ ਪਾ ਦਿੰਦਾ ਗੱਡੀਆਂ 2 ਮਿੰਟ ਦੂਜੇ ਪਾਸੇ ਹੀ ਹੋਗੀਆਂ ਬਈ ਨਹੀਂ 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 ਕਿੱਥੇ ਜਾਂਦਾ ਮਾੜਾ ਆਹੀ ਆ ਯਾਰ ਉਹ ਮਾੜਾ ਬਾਈ ਸੋ ਪਹੁੰਚਾਂਗੇ ਬਾਈ ਹਰ ਹਾਲ ਪਹੁੰਚਾਂਗੇ ਕੋਈ ਗੱਲ ਨਹੀਂ ਪਹੁੰਚੋ ਬਸ ਕਰਾ ਉੱਥੇ ਪਹੁੰਚੋ ਕੋਈ ਗੱਲ ਨਹੀਂ ਫੜ ਲੈਣ ਯਾਰ ਚਾਹੇ ਲੱਖ ਫੜ ਲੈਣੇ ਉਪਿੰਡ ਚ ਬਾੜ ਦੇ ਇੱਥੇ ਗਲੀ ਚ ਬਾੜ ਕਰ ਰਿਹਾ ਮੈਨੂੰ ਹੈ ਰਹਾ ਵੇ ਦੋ ਇਹਨੇ ਮੂਹਰੇ ਕਰ ਤਾ ਨਹੀਂ ਨਹੀਂ ਤੂੰ ਵਗਰਾ ਪਿੰਡ ਚ ਦਾ ਬਾੜ ਉਹ ਬੰਦ ਸਾਂ ਬੁੱਚੜ ਬਣ ਗਿਆ ਤੂੰ ਬੁੱਚੜ ਅੱਜ ਬੁੱਚੜ ਕੇਜਰੀਆਲ ਸਾਂ ਬੁੱਚੜਾ ਤੂੰ ਪੰਜਾਬ ਦਾ ਤੂੰ ਪੰਜਾਬ ਦਾ ਕਾਤਲ ਲੋਗੋਂ ਤੁਸੀਂ ਲਹੂ ਪੀਣਿਆ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ ਮਾਰਦਾ ਪੰਜਾਬ ਕਾਲੇ ਪਾਣੀਆਂ ਨਾਲ ਜ਼ਹਿਰ ਨਾਲ ਉਤੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਅਹੀਂ ਚੱਲੂਗਾ ਤਾਂ ਅਹੀਂ ਪਊਗਾ ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ ਉੱਠਣਗੇ ਇਹ ਯਾਦ ਰੱਖੀ ਇਹ ਜਿੰਨਾ ਦਵਾਓਗੇ ਉਹਨਾਂ ਉੱਠਣਗੇ ਕਿੰਨੇ ਕਨੂੰ ਕੱਬ ਲਓਗੇ ਕਿੰਨੇ ਕਨੂੰ ਲੋਕ ਲਓਗੇ ਇਹ ਜਿੱਤੇ ਰੱਖਿਓ ਗੱਲ ਦਾ ਹੋਣਾ ਕੱਲਾ ਭਵੰਤ ਨਹੀਂ ਕੇਦਰੀਆਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ ਇਹਦਾ ਸਾਰੇ ਗੇਰਗੁਰ ਕੱਢੀ ਬੈਠਿਆ ਇਹਦਾ ਕੋਈ ਨਹੀਂ ਪੱਖ ਕਿਛੇ ਦੀ ਕਾਪਲ ਨੂੰ ਕਰਪਾ ਹੈ ਨਹੀਂ ਉਹ ਸਿੱਧਾ ਸਿੱਧਾ ਬਾੜ ਸਿੱਧਾ ਬਾੜ ਦੇ ਸਿੱਧਾ ਯਾਰ ਸਿੱਧਾ ਬਾੜ ਦੇ ਨਾ ਯਾਰ ਤੂੰ ਸਾਂ ਚਾਰ ਹੋ ਗਈ ਹਾਰਨ ਤੇ ਹੱਥ ਰਖਾਰਨ ਤੇ ਹੱਥ ਰਖਾਰਨ ਤੇ ਯਾਰ ਕੰਮ ਨਹੀਂ ਹੁੰਦਾ ਬਾਈ ਇੱਥੋਂ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਹੁਣ ਟ੍ਰੈਕਟਰ ਮੂਰੇ ਕਰ ਦਿੰਦਾ ਕਹਿੰਦਾ ਚੋਰ ਆ ਕਹਿੰਦੇ ਚੋਰਾ ਮੂਰੇ ਕਰ ਦੇ ਕਹਿੰਦੇ ਟ੍ਰੈਕਟਰ ਮੂਰੇ ਕਰ ਦੇ ਮੋੜ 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 ਉਤਰ ਕੇ ਭੱਜ ਲੈ ਮੇਰੇ ਮੇਰੇ ਮੋੜ ਸੀ ਹੈ ਉਤਰ ਕੇ ਭੱਜ ਖੜ ਦੇ ਖੜ ਦੇ ਮੋੜ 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 ਭੋਰ ਭੈਣ ਤੱਕ ਲੱਗਿਆ ਵੇ ਖੜ ਖੜ ਮੋੜ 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 ਭੈਣ ਦਾ ਯਾਰਾ ਬੰਦ ਵੀਹ ਚ ਬਾੜ ਲਈ ਹੋਰ ਮੋੜ ਮੋੜ ਭੈਣ ਦਾ ਯਾਰਾ ਮੋੜ ਲੈ ਵਈ ਗੱਲੀ ਬਾਤ ਹੋ ਗਈ ਕਦੀ ਮਰਨੀ ਨੇ ਉਹ ਮੋੜ ਦਾ ਅੱਡੀ ਮੋੜ ਨਹੀਂ ਮੁਰਾ ਬੰਦਾ ਆ ਆ ਦੇਖੋ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਆ ਗੁੰਡਾ ਕਰਦੀ ਦੇਖੋ ਆ ਦੇਖੋ ਆ ਦੇ ਆ ਦੇਖੋ ਗੁੰਡਾ ਕਰਦੀ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਪੁਲਿਸ ਦੀ ਤੁਸੀਂ ਪਾਣੀ ਨਹੀਂ ਪੀਂਦੇ ਨਹੀਂ ਨਹੀਂ ਆਉਂਦੇ ਯਾਰ ਅਸੀਂ ਨਹੀਂ ਆਉਂਦੇ ਤੁਸੀਂ ਨਹੀਂ ਪਾਣੀ ਪੀਂਦੇ ਤੂੰ ਜਵਾਬ ਜਵਾਬ ਮਾੜਾ ਹਿੱਸਾ ਲਾ ਵੇ ਹਿੱਸਾ ਲਾ ਵੇ ਅਦੀਨ ਨੇ ਮਗਰੋਵਾਰੀ ਵਿੱਚ ਨਗਰੋਈ ਮਾਰੀ ਮੇਰੇ ਗੱਡੀ ਵਿੱਚ ਉੱਤੇ ਔਰ ਰੇਡੀਅਲ ਨੇ ਕਾ ਤੂੰ ਕਾ ਵੈਰੀ ਬਣਿਆ ਓਏ ਓ ਤੂੰ ਤਾਂ ਪੰਜਾਬੀ ਐ ਤੂੰ ਹੀ ਨਹੀਂ ਪਾਣੀ ਪੀਣਾ ਅੱਗ ਲਾ ਦਿਓ ਅੱਗ ਆਪਾਂ ਨੂੰ ਅੱਗ ਲਾ ਦਿਓ ਹੀ ਮਾਰ ਦਿਓ ਬਾਈ ਪੈਟਰੋਲ ਪਾ ਕੇ ਅੱਗ ਲਾ ਦਿਓ ਬੱਚੇ ਅੱਗ ਲਾ ਦਿਓ ਲੱਖਾਂ ਘੇਰ ਲਿਆ ਉਹ ਸੱਕਸਾਂ ਅੱਗੇ ਲੜ ਲਿਜਾਣੇ ਜਾਂਦਾ ਕਿਉਂ ਕਰੇ ਵਾਸਤੇ ਕਿਉਂ ਜਾਂਦੇ ਨੇ ਵੀ ਅੱਗ ਕਿਉਂ ਬਾਈ ਕੀ ਗੱਲ ਗੱਤ ਕਰਦੇ ਸੀ ਕਾਦੇ ਲਈ ਦੱਸੋ ਦੱਸ ਤੁਸੀਂ ਨਹੀਂ ਪਾਣੀ ਪੀਂਦੇ ਤੁਸੀਂ ਪੀਂਦੇ ਨਹੀਂ ਹੁਣ ਜਵਾਕ ਨਹੀਂ ਪੀਂਦੇ ਬਾਈ ਤੁਸੀਂ ਜਾ ਰਹਾ ਪੀਂਦੇ ਨਹੀਂ ਨਹੀਂ ਅਸੀਂ ਨਹੀਂ ਆਉਣਾ ਬਈ ਸੱਚਕ ਤਾਂ ਅਸੀਂ ਨਹੀਂ ਆਉਣਾ ਓਏ ਲੋਕ ਦੂਆ ਕਾਹਨ ਚ ਚੱਲੋ ਬਾਤ ਆ ਹਾ ਰੇਡੀਓ ਲੋਕਾ ਹੁਣ ਤੱਕ ਇੱਥੋਂ ਹੁਣ ਗੱਡੀ ਨਹੀਂ ਨਿਕਲਨੀ ਬਈ ਗਲੀ ਭੀੜੀਆਂ ਫਸ ਗਈ ਜੇ ਲੱਗ ਗਈ ਪਿੰਡੋਂ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ ਕਮਾਲ ਦੀ ਗੱਲ ਨਹੀਂ ਪਿੰਡ ਕਿਹੜਾ ਹੈ ਯਾਰ ਭੈਣ ਤੇ ਰਾਮਾ ਪਤਾ ਨਹੀਂ ਕਿਹੜਾ ਰਾਮਾ ਸ਼ਾਇਦ ਰਾਮਾ ਨਹੀਂ ਨਹੀਂ ਤਾਂ ਯਾਰ ਭੈਣ ਚ ਲੁਧਿਆਣਾ ਦੇ ਨੇੜੇ ਸੀਗਾ ਉਹ ਤਾਂ ਕੀ ਨਾਂ ਤਾਂ ਚੋਲ ਰਿਹਾ ਕੀ ਨਾਂ ਵੀ ਯਾਰ ਭੈਣ ਚ ਪਿੰਡ ਦਾ ਵੀ ਪਤਾ ਨਹੀਂ ਲੱਗਿਆ ਸੱਜਾ ਕਲਾ ਹਿੱਸਾ ਚ ਪਿਆ ਸੀ ਸੱਜਾ ਨਹੀਂ ਨਹੀਂ ਭਾਨਾ ਤਾਂ ਯਾਰ ਗੱਡੀ ਭੰਨਦੇ ਤੁਸੀਂ ਭੰਨੋ ਵਾਨ ਤੋਂ ਗੱਡੀ ਭੰਦਿਓ। ਉਹ ਪਿੰਡਾਂ ਮੇਦਰ ਤੇ ਬੋਲ ਕੇ ਆਇਆ ਆਪਾਂ ਉਹਦੇ। ਕਿਹੜਾ ਪਿੰਡ ਜੂ ਲੁਧਿਆਣੇ ਦੇ ਵਾਲੇ ਉਹਦੇ ਉਰਲੇ ਪਾਸੇ। ਵਾਹ ਕਿਹੜਾ ਭੈਣ। ਫੁਲਾਪੁਰ ਦੇ ਨਾਲ ਇਧਰ ਲਈ ਟਰੈਕਟਰ ਵਾਲੇ ਮਰਵਾਤਾ ਸੀ ਅਸੀਂ। ਇਹ ਨਹੀਂ ਖੁੱਲਦੀ। ਭਾਨੋ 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 ਟਿਕਾ ਟਾਕੀ ਪੱਟੀ ਜੂ। ਟਾਕੀ ਪੱਟੀ ਜਾਂਦੇ ਆ। ਕੋਈ ਨਹੀਂ ਪੱਟਣਦੇ ਯਾਰ। ਪੱਟ ਦੇਣ ਦੇ ਕੋਈ ਨਹੀਂ ਪੱਟ। ਪੱਟ ਦੇਣ ਦੇ ਪੱਟ ਲੈਣ ਦੇ ਕੋਈ ਨਹੀਂ। ਆ ਦੇਖ ਲੋ ਇਹਨਾਂ ਬੱਚੜਾਂ ਦਾ ਹਾਲ ਓਏ ਬੱਚੜਾਂ ਦਾ ਹਾਲ ਦੇਖ ਲੋ ਪੰਜਾਬ ਦੇ ਲੋਕੋ ਹਲੇ ਵੀ ਨਹੀਂ ਉਹ ਲਾਂਨਤ ਕੋ ਉੱਠਣਾ ਓਏ ਉਹ ਲੱਖ ਦੀ ਲਾਂਨਤ ਆ ਉਹ ਤੁਹਾਨੂੰ ਘਰਾਂ ਚ ਆ ਪਏ ਓਏ ਆ ਪਿੰਡਾਂ ਵਾਲੇ ਦੇਖ ਲੋ ਕੋਈ ਬੰਦਾ ਨਹੀਂ ਨੇੜੇ ਆ ਰਿਹਾ ਉਹ ਤਮਾਸ਼ਾ ਦੇਖੀਏ ਨੇ ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਓਏ ਪਿੱਛੇ ਗੱਡੀ ਲਾਗੀ ਨਾਲ ਸਾਡ ਨੂੰ ਨਾਲ ਲਈ ਵੀਡੀਓ ਬਾਈ ਮਰੇ ਮੁੜਦੀ ਨਹੀਂ ਨਾ ਨਹੀਂ ਨਿਕਲਣਾ ਬਾਈ ਨਹੀਂ ਤੂੰ ਭੰਨ ਦੇ ਯਾਰ ਭੰਨ ਦੇ ਨਹੀਂ ਨਿਕਲਣਾ ਇਹ ਉਹ ਦੂ ਲੋਗ ਆ ਭੈਣ ਜਦ ਘਰਾਂ ਚ ਬੜੀ ਲੋਗ ਦਹੀ ਖੜੇ ਆ ਕਛਾਂ ਜੱਥ ਤੇ ਬਈ ਇਹਨਾਂ ਦੀ ਭੈਣ ਦੇ ਯਾਰ ਉਹ ਇਹਨਾਂ ਨੂੰ ਐ ਹੀ ਨਹੀਂ ਪਤਾ ਭੈਣ ਦੀ ਲੰਨ ਤੁਸੀਂ ਛੋਡੇ ਖਤਰ ਭਾਂ ਤੁਰੇ ਫਿਰਦੇ ਆ ਤੁਸੀਂ ਆਹਦੇ 12 ਜਿਵੇਂ ਨਿਕਲ ਸਕਦੇ ਇੱਥੇ ਪਿੰਡ ਇਕੱਠਾ ਕਰ ਲੈ ਹੋਕਾ ਦੇ ਕੇ ਦੱਸ ਮੈਂ ਮੈਂ ਤੈਨੂੰ ਮੇਰੇ ਅੱਗੇ ਪਰਲੀ ਗਲੀ ਮੋੜਦਾ ਗਲੀ ਭੀੜੀ ਜੀ ਉਹ ਤੂੰ ਭੈਣ ਦਾ ਭਾਈ ਉੱਧਰ ਟਰੈਕਟਰ ਆ ਗਿਆ ਮੁਰੇ ਯਾਰ ਮੈਂ ਕਿਧਰ ਮੋੜਾਂ ਚੁੱਪ ਚੁੱਪ ਮੈਂ ਤੁਨੂੰ ਉਹਦੀ ਭੈਣ ਚੁੱਪ ਮੈਂ ਉਹਰਾ ਲੈ ਤੈਨੂੰ ਮੈਂ ਕਹੇ ਜਨਾ ਵੀ ਇਹ ਗੱਡੀ ਭੈਣ ਦਾ ਯਾਰ ਉਹ ਇਧਰ ਨੂੰ ਮੋੜਲਾ ਤਰਮ ਉਹਦੀ ਕਹੇ ਮੈਂ ਗੱਡੀ ਪੁਲਿਸ ਦੀ ਆ ਮੈਂ ਤਾਂ ਕਹੇ ਭਾਈ ਸਿੰਪਲ ਕਾਰ ਵੀ ਆਉਂਦੀ ਆ ਮੈਨੂੰ ਪੰਡ ਭੈਣ ਚੋਤ ਨਹੀਂ ਪਤਾ ਕੀ ਨਾ ਪੰਡ ਦੇ ਨੀ ਲੋਕਾਂ ਨੂੰ ਗੋਹੂ ਕੀ ਨਹੀਂ ਬਾਈ ਬਾਹਰ ਨਿਕਲ ਰਹੇ ਪਏ ਉਹਦੇ ਦਿਮਾਗਾਸ਼ਾ ਦੇਖੀ ਹੁੰਦੇ ਤਾਂ ਮਾਸੀ ਸ਼ਾਲਾ ਹੀ ਉਹ ਖੜ ਨਹੀਂ ਉਹ ਬਾਈ ਹਲੋ ਉਹ ਬਾਈ ਉਹ ਬਾਈ ਹਲੋ ਉਹ ਬਾਈ ਹਲੋ ਐਂ ਦੀ ਫੁੱਦੀ ਖੜ ਨਹੀਂ ਦਿੰਦੇ ਕਿਸੇ ਨੂੰ ਨਾ ਨਹੀਂ ਪੈਂਦੇ ਨਾ ਮੜਾ ਪਿੰਡ ਚ ਹੁੱਕਾ ਅੱਕਾ ਬੱਜੇ ਫਿਰ ਤਾਂ ਠੀਕ ਆ ਦੋਕਾ ਹੁੱਕਾ ਜਿਵੇਂ ਕੋਣ ਹੁਣ ਪੈਂਦੇ ਰੱਖ ਲੋਕਾਂ ਨੂੰ ਆ ਦੇ ਕੋਣ ਦੱਬੀ ਤੇ ਰਹਿੰਦੇ ਨੇ ਉਹ ਖੜੇ ਆ ਲੋਕ ਭਾਏ ਗਰਾਂ ਮਰੇ ਨਿਕਲੇ ਲੋਕ ਬਾਹਰ ਡਾਈਵਿਟ ਲੈਦਾ 10000 ਆ ਫਰੈਂਡ ਕਾਲੇ ਪਤਾ ਲੱਗ ਗਿਆ ਉਹ ਵੀ ਲੱਖਾ ਬਾਈ ਮਾਸ਼ਾ ਦੇਖੀ ਜਾਂਦਾ ਖੜੇ ਆ ਉਹ ਲੋਕ ਆਹ ਸਪੀਕਰ ਲੱਗੇ ਵੇ ਤਾਂ ਹਾਲਾ ਆਮਲਾ ਕੀ ਹੈ ਗੁਰਦੁਆਰਾ ਕੀ ਹੈ ਪਤਾ ਨਹੀਂ ਗੁਰਦੁਆਰਾ ਕੀ ਹੈ ਬਾਈ ਤਾਂ ਹਮ ਜੁੰਟ ਲੱਗੀ ਹੋਈ ਹੈ ਖੜਦੇ ਨਹੀਂ ਹੁੰਦੇ ਉਹ ਖੜਦੇ ਨਹੀਂ ਦਿੰਦੇ ਪਿੰਡ ਬਾਹਰ ਡੋਈ ਜਾਂਦੇ ਲੋਕ ਖੜਦੇ ਨਹੀਂ ਦਿੰਦੇ ਉਹ ਦੇਖੋ ਕਾਲਾ ਗੱਡੀ ਜਾਂਦੇ ਆ ਪਰ ਕਿੰਨੇ ਕੁ ਨਹੀਂ ਖੜਨਦੇ ਨੇ ਕਿੰਨੇ ਹੋਣੇ ਪੁਲਿਸ ਵਾਲੇ 50 ਜਣੇ ਹੋਣੇ ਹੋਰ ਕਿੰਨੇ ਕੁ ਹੋਣੇ ਪਿੰਡ ਤਾਂ ਇੰਨਾ ਤੇਰੇ ਨਾਲ ਫੋਨ ਚੱਲਦਾ ਤੇ ਫੋਨ ਨਾਲ ਫੋਨ ਵੀ ਹੁਣ ਇੱਥੇ ਬੰਦ ਸੀ ਕਿਹਦਾ ਸੀ ਚੀਸਾ ਭੰਣਾ ਜੀ ਕੋਈ ਨੀ ਕੋਈ ਪਾੰਗ ਪਾੰਗ ਆ ਦੇ ਆ ਦੇ ਬਚੜੋ ਆ ਪਚੜੋ ਕੋਈ ਨਹੀਂ ਪਾੰਦੋ ਆ ਦੇਖੋ ਬਚੜੋ ਆ ਆ ਬਚੜੋ ਆ ਬਚੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਪਿੰਡ ਵਾਲੇ ਲਾਹਨਤ ਹੋ ਉਹ ਲਾਹਨਤ ਹੋ ਲੋਕ ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ